ਭਾਈ, ਮੇਰਾ ਨਾਮ ਕੇਸ਼ਵ ਹੈ ਜੀ। ਮੈਂ ਹਿਮਾਚਲ ਉਧਰ ਊਨੇ ਲਾਗੇ ਗਿਆ ਕੰਪੀਟੀਸ਼ਨ ਖੇਲਣ ਬੋਡੀ ਬਿਲਡਿੰਗ ਦਾ, ਅਤੇ ਉੱਥੋਂ ਮੇਰੀ ਫਸਟ ਪਲੇਸ ਆਈ ਆ, ਇਹ 'ਚੋਂ ਸੈਕਿੰਡ ਆਈ ਆ, ਇਹ 'ਚੋਂ ਸ਼ੋਅ ਮੈਚ ਆਇਆ ਸੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਪ੍ਰੈਕਟਿਸ ਕਰਦੇ ਨੂੰ?
ਮੈਨੂੰ ਭਾਈ ਛੇ ਸਾਲ ਤਿੰਨ ਮਹੀਨੇ ਹੋ ਗਏ ਜੀ।
ਕਿਹੜੀ ਜਗ੍ਹਾ ਪ੍ਰੈਕਟਿਸ ਕਰਦੇ ਹੋ?
ਮੈਂ ਭਾਈ ਆਹੀ ਲਾਈਫ ਟਾਈਮ ਜਿਮ 'ਚ, ਇਹੀ ਜਿਮ 'ਚ ਟ੍ਰੇਨਰ ਹਾਂ ਜੀ ਅਤੇ ਇਹੀ ਜਿਮ ਦਾ ਨਾਮ ਬਣਾਉਣਾ ਹੋਰ ਭਾਈ ਅੱਗੇ।
ਹਿਮਾਚਲ ਕਿਹੜੀ ਜਗ੍ਹਾ ਗਏ ਸੀ ਕ੍ਰਿਕਟ?
ਹਿਮਾਚਲ ਭਾਜੀ ਹਿਮਾਚਲ ਸੰਤੋਖਗੜ੍ਹ ਊਨੇ ਕੋਲ ਗਿਆ ਸੀ ਭਾਜੀ।
ਉੱਥੇ ਕਿੰਨੇ ਆਏ ਨੌਜਵਾਨ ਜਿਹੜੇ ਬਾਡੀ ਬਿਲਡਰ ਦੀ ਉੱਥੇ ਆਏ?
ਮੇਰੇ ਵੇਟ 'ਚ ਅਸੀਂ ਪੈਂਹਠ ਸੱਤਰ ਦੇ ਵਿੱਚ ਪੰਦਰਾਂ, ਉਹਨਾਂ ਵਿੱਚੋਂ ਮੈਂ ਸੈਕਿੰਡ 'ਤੇ ਆਇਆ ਸੀ, ਅਤੇ ਜਿਹੜਾ ਮਿਸਟਰ ਜਿਮ ਵਾਲਾ ਹੋਇਆ ਸੀ ਉਹ 'ਚ ਮੈਂ ਪੈਂਹਠ ਸੱਤਰ 'ਚ ਖੇਲਿਆ, ਉਹ 'ਚ ਮੈਂ ਫਸਟ 'ਚ ਆਇਆ ਸੀ, ਅਤੇ ਜਿਹੜਾ ਸ਼ੋਅ ਮੈਚ ਹੋਇਆ ਸੀ ਉਹ 'ਚ ਮੈਂ ਥਰਡ ਆਇਆ ਸੀ।
ਤਾਂ ਸਰਕਾਰ ਵੱਲੋਂ ਕੋਈ ਸਹੂਲਤ ਮਿਲਦੀ ਹੈ?
ਨਹੀਂ ਭਾਜੀ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਗੁਰਦੇਵ ਸਿੰਘ ਆ, ਮੈਂ ਸਾਬਕਾ ਸਰਪੰਚ ਪਿੰਡ ਕਲੇਰ ਕਲਾਂ ਤੋਂ ਆ। ਇਹ ਲਾਈਫ ਟਾਈਮ ਫਿਟਨੈਸ ਜਿਮ ਦਾ ਮਾਲਕ ਹੈ।
ਭਾਈ, ਅੱਜ ਇੱਥੇ ਜਿਮ ਦੇ ਵਿੱਚ ਜਿੱਥੇ ਪ੍ਰੈਕਟਿਸ ਕਰਦਾ ਸੀ ਤੁਹਾਡਾ ਇੱਕ ਇੱਥੋਂ ਨੌਜਵਾਨ ਸੀਗਾ, ਉਹ ਹਿਮਾਚਲ ਗਿਆ ਸੀ, ਖੇਡ ਕੇ ਆਇਆ ਔਰ ਜਿੱਤ ਕੇ ਆਇਆ ਉੱਥੋਂ, ਕੀ ਕਹਿਣਾ ਚਾਹੁੰਦੇ ਹੋ?
ਜੀ। ਬਹੁਤ ਵਧੀਆ ਗੱਲ ਆ ਜੀ, ਇਹ ਮੁੰਡਾ ਬਹੁਤ ਮਿਹਨਤੀ ਆ ਤੇ ਇਹ ਜਿਮ ਦੇ ਵਿੱਚ ਟ੍ਰੇਨਰ ਵੀ ਆ ਮੇਰੇ ਕੋਲ ਤੇ ਆਪ ਵੀ ਬਾਡੀ ਬਿਲਡਿੰਗ ਕਰਦਾ। ਇਹ ਬਹੁਤ ਮਤਲਬ ਖੁਸ਼ੀ ਵਾਲੀ ਗੱਲ ਹੁੰਦੀ ਹੈ ਇੱਕ ਜਿਮ ਮਾਲਕ ਨੂੰ, ਜਿਹੜੇ ਇਹੋ ਜਿਹੇ ਬੱਚੇ ਅੱਗੇ ਨਿਕਲ ਕੇ ਜਿਮ ਦਾ ਵੀ ਨਾਂ ਰੋਸ਼ਨ ਕਰਦੇ ਤੇ ਆਪਣੇ ਮਾਪਿਓ ਦਾ ਵੀ ਨਾਂ ਰੋਸ਼ਨ ਕਰਦੇ ਤੇ Punjab ਦਾ ਵੀ ਨਾਂ ਰੋਸ਼ਨ ਕਰਦੇ।
ਉੱਥੇ ਕਿਹੜੀ ਜਗ੍ਹਾ ਖੇਡ ਕੇ ਆਇਆ ਔਰ ਕਿਹੜੀ ਪੋਜੀਸ਼ਨ ਲੈ ਕੇ ਆਇਆ?
ਇਹ ਹਿਮਾਚਲ ਖੇਡ ਕੇ ਆਇਆ ਜੀ, ਇਹ ਊਨੇ ਦੇ ਕੋਲ ਸੀਗਾ ਤੇ ਇੱਕ ਚੋਂ ਇਹ ਫਸਟ ਪੋਜੀਸ਼ਨ ਲੈ ਕੇ ਆਇਆ, ਇੱਕ ਚੋਂ ਸੈਕੰਡ ਲੈ ਕੇ ਆਇਆ ਤੇ ਇੱਕ ਚੋਂ ਥਰਡ ਲੈ ਕੇ ਆਇਆ ਜੀ।
ਜਿਹੜੇ ਨੌਜਵਾਨ ਕੋਈ ਨਸ਼ਾ ਕਰਦੇ ਆ ਹਨਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦਾ ਕਰਨਾ ਚਾਹੀਦਾ?
ਦੇਖੋ ਜੀ, ਬਹੁਤ ਵਧੀਆ, ਇਹੋ ਜਿਹੇ ਨੌਜਵਾਨ ਜਿਹੜੇ ਆ ਹੋਰਨਾਂ ਦਾ ਵੀ ਅਹ ਮਾਰਗਦਰਸ਼ਕ ਬਣਦੇ ਨੇ। ਇਹੋ ਜਿਹੇ ਨੌਜਵਾਨ ਜਿਹੜੇ ਆ, ਵੇਖੋ ਛੇ ਸਾਲ ਦੀ ਮਿਹਨਤ ਆ, ਮੁੰਡੇ ਨੇ ਸਰੀਰ ਬਣਾਇਆ ਬਹੁਤ ਸੋਹਣਾ, ਕੋਈ ਨਸ਼ਾ ਨਹੀਂ, ਕੋਈ ਇਹਨੂੰ ਮਤਲਬ ਇੱਕ ਪੈਸੇ ਦਾ ਵੀ ਇਹਨੇ ਕੋਈ ਅਹ, ਉਹ ਕੋਈ ਕੀ ਕਹਿੰਦੇ ਉਹਨੂੰ, ਕੋਈ ਗਲਤ ਚੀਜ਼ ਨਹੀਂ ਇਸਤੇਮਾਲ ਕੀਤੀ। ਸਿਰਫ ਮਿਹਨਤ ਨਾਲ ਤੇ ਦੇਸੀ ਖੁਰਾਕ ਨਾਲ ਹੀ ਇਹ ਅਹ, ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ। ਇਹੀ ਅਪੀਲ ਕਰਦੇ ਆ ਕਿ ਜਿਹੜੇ ਮੇਰੇ ਵੀਰ ਨਸ਼ੇ ਦੇ ਵਿੱਚ ਡੁੱਬੇ ਆ, ਆਪਣੀ ਜ਼ਿੰਦਗੀ ਖਰਾਬ ਕਰ ਰਹੇ ਆ, ਉਹਨਾਂ ਨੂੰ ਵੀ ਇਹੀ ਅਪੀਲ ਆ ਕਿ ਨਸ਼ਿਆਂ ਨੂੰ ਤਿਆਗ ਕੇ ਜਿਮ ਨਾਲ ਜੁੜੋ, ਗਰਾਊਂਡ ਨਾਲ ਜੁੜੋ, ਤਾਂ ਕਿ ਤੁਹਾਡਾ ਭਵਿੱਖ, ਤੁਹਾਡੇ ਅਹ, ਮਾਂ ਪਿਓ ਦਾ ਜਿਹੜਾ ਵਾ ਜੀਵਨ ਸੁਖਾਲਾ ਹੋ ਸਕੇ।